ਤੇ ਜਾਨ ਨਹੀਂ ਗਈ ਹੈ ਤੇ 50-50, 100-100 ਸਾਲ ਵਾਸਤੇ ਪੁਲਾਂ ਦੀ ਮਿਆਦ ਹੁੰਦੀ ਹੈ, ਇੱਥੇ 100 ਦਿਨ ਨਹੀਂ ਨਿਕਲਦੇ ਪਏ, ਕਿਉਂ, ਕੀ ਗੱਲ ਜੀ?
ये जो क्रश बेरी आपकी देखो, वो देखो कितना डिस्टेंस है, नजर आ रहा है ना, 2 या 3 में डिस्टेंस नजर आ रहा है, बाकी का ठीक चल रहा है। क्या वहाँ पे अनसेफ है? आप महसूस कर रहे हो भी अनसेफ है? एक पर्टिकुलर यहाँ पे नहीं, पहले वो 1 नंबर गेट के पास भी एक स्लैब गिरी है, आपने वो देखी है शायद। एक नंबर गेट के पास भी एक स्लैब गिरी है, ऐसे वो क्रश बेरी गिरी है वो भी। ਠੀਕ ਹੈ, ਨੈਗਲੀਜੈਂਸੀ ਹੋਈ ਆ, ਉਹਦਾ ਅਸੀਂ ਪਹਿਰਾ ਦੇ ਰਹੇ ਹਾਂ। ਅਲਾਰਮਿੰਗ ਹੋਈ ਆ, ਅਲਾਰਮਿੰਗ ਦੇ ਉੱਤੇ ਅਸੀਂ ਨਾਲ ਹੀ ਅਲਰਟ ਹੋ ਕੇ ਅਸੀਂ ਐਕਸ਼ਨ ਤੇ ਮੋਡ 'ਚ ਆ ਚੁੱਕੇ ਆ ਔਰ ਕੰਮ ਸ਼ੁਰੂ ਕਰਤਾ ਕਰਨਾ। ਸਾਰੇ ਅਫਸਰ ਬੁਲਾ ਲਏ ਨੇ, ਸੜਕ ਦੇ ਉੱਤੇ ਖੜੇ ਆ। ਬਿਲਕੁਲ ਹੁਣ ਜਿਹੜੇ ਹੋ ਚੁੱਕੇ ਸੀ ਹੋ ਚੁੱਕੇ ਸੀ, ਹੁਣ ਅਰਥ ਵਿੱਚ ਹੀ ਲੈ ਕੇ ਆਵਾਂਗੇ, ਚਿੰਤਾ ਨਾ ਕਰੋ, ਕਿਤੇ ਵੀ ਕਮੀ ਨਹੀਂ ਰਹਿਣ ਦੇਣੀ। ਅਸੀਂ ਨਾ ਸੌਣਾ, ਨਾ ਇਹਨਾਂ ਨੂੰ ਅਫਸਰਾਂ ਨੂੰ ਸੌਣ ਦੇਣਾ।
ਜਨਤਾ ਦੀ ਹੀ ਲੱਖਾਂ ਦੀ, ਕਰੋੜਾਂ ਦੀ ਕਮਾਈ ਦੇ ਵਿੱਚੋਂ ਜਿਹੜਾ ਟੈਕਸ ਨਿਕਲਦਾ ਹੈ, ਉਹ ਟੈਕਸ ਸਰਕਾਰਾਂ ਇਸਤੇਮਾਲ ਕਰਦੀਆਂ ਨੇ ਤੁਹਾਡੀ ਭਲਾਈ ਵਾਸਤੇ, ਸ਼ਹਿਰ ਨੂੰ ਗਰੋ ਕਰਾਉਣ ਵਾਸਤੇ, ਗਰੋਥ ਡਿਵੈਲਪਮੈਂਟ ਵਾਸਤੇ। ਪਰ ਤੁਹਾਨੂੰ ਕਿਵੇਂ ਲੱਗੇ ਕਿ ਤੁਹਾਡੇ ਟੈਕਸਾਂ ਦੀ ਜਿਹੜੀ ਤੁਹਾਡੀ ਕਮਾਈ ਦੇ ਟੈਕਸ ਨਿਕਲਦੇ ਨੇ, ਉਹਨਾਂ ਪੈਸਿਆਂ ਦੇ ਵਿੱਚੋਂ ਜੋ ਲੱਖਾਂ ਕਰੋੜਾਂ ਰੁਪਏ ਸਰਕਾਰਾਂ ਇਸਤੇਮਾਲ ਕਰਦੀਆਂ ਨੇ ਤਾਂ ਕਿ ਤੁਹਾਨੂੰ ਸਹੂਲਤ ਦਿੱਤੀ ਜਾਵੇ, ਪਰ ਸਹੂਲਤ ਦੇ ਨਾਂ ਤੇ ਜੇਕਰ ਤੁਹਾਡੀ ਜਾਨ ਹੀ ਜੋਖਮ 'ਚ ਪੈ ਜੇ ਤਾਂ ਤੁਹਾਨੂੰ ਕਿਵੇਂ ਲੱਗੂਗਾ? ਜਾਂ ਲੁਧਿਆਣੇ ਵਿੱਚ ਭਾਰਤ ਨਗਰ ਚੌਂਕ ਵਿਖੇ ਮੌਜੂਦ ਹਾਂ। ਕਹਿੰਦੇ ਨੇ ਇੱਥੇ ਬੜਾ ਵਧੀਆ ਫਲਾਈਓਵਰ ਬਣਿਆ। ਇਹ ਬਣਾਇਆ ਗਣੇਸ਼ ਕਾਰਤਿਕ ਕੰਸਟਰਕਸ਼ਨ, GKC company ਹੈ, ਇੱਕ ਅੰਮ੍ਰਿਤਸਰ ਸਾਈਡ ਦੀ ਕੰਪਨੀ ਦੱਸੀ ਜਾਂਦੀ ਹੈ, ਜਿਨ੍ਹਾਂ ਨੂੰ ਇਹ ਕੰਟਰੈਕਟ ਮਿਲਿਆ ਸੀਗਾ। ਲੇਕਿਨ ਇਹਨਾਂ ਨੇ ਬਖੂਬੀ ਕੰਮ ਕਿੰਨੀ ਕੁ ਲਗਨ ਨਾਲ ਕੀਤਾ ਹੈ, ਇਹਦੀ ਉਦਾਹਰਨ ਤੁਹਾਨੂੰ ਮੈਂ ਦੱਸ ਦਿੰਦਾ। ਅੱਜ ਜਿਹੜੇ ਪਿੱਛੇ ਸਲੈਬ ਦੇਖ ਰਹੇ ਹੋ, ਕੱਲ ਇਹ ਸਲੈਬ ਜਿਹਦੇ ਤੇ ਵਿਡਥ ਗੈਪ ਤੁਹਾਨੂੰ ਨਜ਼ਰ ਆ ਰਿਹਾ, ਇਹ ਕੱਲ ਸਲੈਬ ਡਿੱਗੇ ਹੈ ਤੇ ਗਨੀਮਤ ਇਹ ਰਹੀ ਹੈ ਕਿ ਥੱਲੇ ਕੋਈ ਇਨਸਾਨ ਨਹੀਂ ਸੀਗਾ, ਕੋਈ ਵਿਅਕਤੀ ਨਹੀਂ ਸੀਗਾ। ਨਹੀਂ ਤਾਂ ਜਿਸ ਤਰ੍ਹਾਂ ਪਤਾ ਨਹੀਂ ਕੁਆਂਟਲ ਦੇ ਕਰੀਬ ਇਹਨਾਂ ਦਾ weight ਹੋਣਾ ਤੇ ਜਦੋਂ ਇਹ ਸਲੈਬ ਥੱਲੇ ਡਿੱਗੇ ਹੋਣੇ ਆ, ਜੇਕਰ ਕੋਈ ਥੱਲੇ ਹੁੰਦਾ ਤਾਂ ਸ਼ਾਇਦ ਇੱਕ ਸਕਿੰਟ ਤੋਂ ਪਹਿਲਾਂ ਰੱਬ ਨੂੰ ਪਿਆਰਾ ਹੋ ਜਾਂਦਾ। ਵੱਡੀ ਗੱਲ ਇਹ ਹੈ ਕਿ ਅਸੀਂ ਆਪਣੀ ਮਿਹਨਤ ਦੀ ਕਮਾਈ ਚੋਂ ਟੈਕਸਾਂ ਦੇ ਰੂਪ 'ਚ ਜੋ ਪੈਸੇ ਦਿੰਦੇ ਆ, ਉਹ ਐਦਾਂ ਵਿਅਰਥ ਕਿਉਂ ਹੁੰਦੇ ਨੇ, ਵਰਥ ਕਿਉਂ ਨਹੀਂ ਹੁੰਦੇ? ਜਦ ਤੁਸੀਂ ਲੱਖਾਂ ਕਰੋੜਾਂ ਦੇ ਪ੍ਰੋਜੈਕਟ ਬਣਾਉਂਦੇ ਹੋ, ਤੁਸੀਂ ਇੰਨੇ ਜ਼ਿਆਦਾ ਪੈਸੇ ਲਗਾਉਂਦੇ ਹੋ, ਟੈਂਡਰ ਕੱਢਦੇ ਹੋ, ਤਾਂ ਤੁਹਾਡੀ ਟਰਮਸ ਐਂਡ ਕੰਡੀਸ਼ਨਸ ਕਿੱਥੇ ਜਾਂਦੀਆਂ ਨੇ? ਤੁਹਾਡੀ ਜਿਹੜੀ ਐਲੀਜੀਬਿਲਟੀਆਂ ਹੁੰਦੀਆਂ ਨੇ, ਉਹਨਾਂ ਨੂੰ ਕੀ ਹੋ ਜਾਂਦਾ? ਕਿਉਂ ਤੁਹਾਡੇ ਤੋਂ ਇੱਕ ਮਜ਼ਬੂਤ ਫਲਾਈਓਵਰ ਤਿਆਰ ਨਹੀਂ ਕੀਤਾ ਜਾਂਦਾ? ਜਦ ਕਿ ਤੁਸੀਂ ਕਹਿੰਦੇ ਮੰਨ ਲਓ 2 ਸਾਲ ਹੋ ਤਾਂ ਫਿਰ ਵੀ 4-4 ਸਾਲ ਲਗਾ ਦਿੰਦੇ ਹੋ। ਡੇਢ ਗੁਣਾ ਦੁੱਗਣਾ ਟਾਈਮ ਲਗਾਉਣ ਤੋਂ ਬਾਅਦ ਵੀ ਫਿਰ ਵੀ ਜੇਕਰ ਤੁਸੀਂ ਅਜਿਹੀ ਮਾੜੀ ਕੰਸਟਰਕਸ਼ਨ, ਮਾੜੀ ਕੁਆਲਿਟੀ ਦੇਣੀ ਹੈ, ਤਾਂ ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗੱਲ ਸ਼ਾਇਦ ਸਰਕਾਰਾਂ ਵਾਸਤੇ ਜਾਂ ਟੈਂਡਰ ਦੇਣ ਵਾਲੀਆਂ ਜਿਹੜੀਆਂ ਕੰਪਨੀਆਂ ਨੇ ਲੈਣ ਵਾਲੀਆਂ, ਉਹਨਾਂ ਵਾਸਤੇ ਨਹੀਂ ਹੋ ਸਕਦੀ।
ਫਿਰ ਦੱਸ ਦਿੰਨੇ ਆ, ਇਹੀ ਉਹ ਸਲੈਬਾਂ ਨੇ ਜਿਹੜੀਆਂ ਧੜੰਮ ਕਰਕੇ ਕੱਲ ਡਿੱਗੀਆਂ ਸੀਗੀਆਂ ਤੇ ਉਸ ਤੋਂ ਬਾਅਦ ਫਿਰ ਦੁਬਾਰਾ ਕਾਹਲੀ ਕਾਹਲੀ ਦੇ ਵਿੱਚ ਚੱਕ ਕੇ ਇਹਨਾਂ ਕੰਪਨੀਆਂ ਵੱਲੋਂ ਲਗਾ ਦਿੱਤੀਆਂ ਗਈਆਂ। ਪਰ ਕਿਤੇ ਨਾ ਕਿਤੇ ਜਿਹੜੀ ਇਹ Flyover ਦੀ ਕੰਸਟਰਕਸ਼ਨ ਹੈ, ਇਹ Flyover ਕੁਝ ਮਹੀਨੇ ਪਹਿਲਾਂ ਬਣੇ ਨੇ, ਤਿਆਰ ਹੋਏ ਨੇ, ਕੁਝ ਟੋਟੇ ਤਾਂ ਕੁਝ ਦਿਨ ਪਹਿਲਾਂ ਹੀ ਲੋਕਾਂ ਦੇ ਹਵਾਲੇ ਕਮਿਊਟ ਕਰਨ ਵਾਸਤੇ, ਵਹੀਕਲ ਟ੍ਰੈਫਿਕ ਵਾਸਤੇ ਦਿੱਤੇ ਗਏ ਆ। ਪਰ ਫਿਰ ਸਵਾਲ ਜਿਉਂ ਦੇ ਤਿਉਂ ਖੜੇ ਆ ਕਿ ਤੁਹਾਡੇ ਹੀ ਲੋਕਾਂ ਦੇ ਪੈਸਿਆਂ ਚੋਂ ਜੋ ਟੈਕਸ ਨਿਕਲਦਾ ਹੈ, ਉਹਨਾਂ ਹੀ ਪੈਸਿਆਂ ਚੋਂ ਚੀਜ਼ਾਂ ਬਣਦੀਆਂ ਨੇ ਤੇ ਫਿਰ ਉਹੀ ਚੀਜ਼ਾਂ ਤੁਹਾਡੇ ਉੱਪਰ ਡਿੱਗਦੀਆਂ ਨੇ। ਜੇਕਰ ਫਿਰ ਦੱਸ ਦਿੰਦੇ ਹਾਂ, ਗਨੀਮਤ ਰਹੀ ਹੈ ਕਿ ਥੱਲੇ ਕੋਈ ਇਨਸਾਨ ਨਹੀਂ ਸੀਗਾ, ਨਹੀਂ ਤਾਂ ਜੇਕਰ ਕੋਈ ਵੱਡਾ ਜਾਨ ਮਾਲ ਦਾ ਨੁਕਸਾਨ ਹੁੰਦਾ ਤਾਂ ਉਹਦਾ ਜ਼ਿੰਮੇਵਾਰ ਕੌਣ ਸੀਗਾ? ਕਿਉਂਕਿ ਕਹਿੰਦੇ ਨੇ Flyover ਪੁਲ ਬਣਨਗੇ ਜੀ 50-50 ਸਾਲ, 100-100 ਸਾਲ ਨਹੀਂ ਟੁੱਟਣਗੇ, ਪਰ ਇੱਥੇ ਤਾਂ ਇਹ ਜਿਹੜੇ Flyover ਬਣੇ ਨੇ 100 ਸਾਲ ਤਾਂ ਦੂਰ ਦੀ ਗੱਲ ਹੈ, 100 ਦਿਨ ਵੀ ਇਹਨਾਂ ਕੋਲੋਂ ਕੱਢੇ ਨਹੀਂ ਗਏ। ਬਾਕੀ ਗੱਲਬਾਤ ਕਰਦੇ ਹਾਂ, ਮੌਕੇ ਤੇ Ludhiana ਪੱਛਮੀ ਦੇ ਵਿਧਾਇਕ ਗੁਰਪ੍ਰੀਤ ਵਾਸੀ ਗੋਗੀ ਜੀ ਆਏ ਹੋਏ ਨੇ, ਉਹਨਾਂ ਕੋਲੋਂ ਜਾਣਾਂਗੇ ਵੀ ਕੀ ਮਾਮਲਾ ਹੈ।
ठीक है, इसमें हमने एक टेक्निकल टीम बनाई है, वो टेक्निकल टीम इसको विजिट करेगी। आज कल संडे था इसलिए विजिट नहीं कर पाई, आज इसको विजिट करेगी और इसके में जिसकी भी लापरवाही होगी उसके खिलाफ कार्रवाई की जाएगी। इसका जो भी रिपेयर वर्क था वो हमने करवा दिया है। हम बाकी सारे Flyover को एक बार दोबारा से चेक करेंगे, यदि कहीं पे कोई भी लापरवाही हुई तो कंपनी के खिलाफ कार्रवाई की जाएगी। नहीं, Slab में कोई दिक्कत नहीं है, जो दिक्कत आई है वो क्रैश बैरियर में आई है। Slab बिल्कुल ठीक है, हमने चेक करवा ली, Slab में कोई समस्या नहीं है। समस्या आई थी वो क्रैश बैरियर में आई थी। उस नहीं, वो बेसिकली एक्सपेंशन जॉइंट होता है दोनों Slab को अलग अलग रखने के लिए, ताकि जब टेम्परेचर बढ़े तो वो गैप कम ज़्यादा हो सके, उसके लिए वो एक्सपेंशन जॉइंट दिया जाता है। उसमें कोई समस्या नहीं है, Slab एकदम ठीक है, वाहन चलने में कोई समस्या नहीं है। समस्या आई थी वो क्रैश बैरियर में, उसको हम चेक करवा रहे हैं, जिसकी भी गलती होगी उसके खिलाफ कार्रवाई की जाएगी।
सर, ये वाली Slab भी गिरने के बाद ठीक की जाएगी?
नहीं, Slab देखो, Slab अलग चीज़ है, Slab है जिसके ऊपर व्हीकल चल रहा है, ये क्रैश बैरियर है।
नहीं, एक मिनट, एक मिनट मैं बात करता हूँ, एक मिनट मैं बात करता हूँ।
एक मिनट
ये जो क्रशबेरी आपकी देखो, वो देखो कितना डिस्टेंस है, नजर आ रहा है ना, 2 या 3 में डिस्टेंस नजर आ रहा है, बाकी का ठीक चल रहा है। क्या वहाँ पे अनसेफ है? आप महसूस कर रहे हो भी अनसेफ है वहाँ पे?
एक्चुअली होता क्या है, जो नीचे Slab होती है उसमें से सरिया निकलता है और ऊपर जो क्रैश बैरियर है उसका सरिया, दोनों सरिये मिक्स होकर उसकी कंक्रीट की जाती है।
हाँ,
इन दोनों के हमने चेक करा लिए, सरिये दोनों मिक्स कर, ये साइड वाली ठीक है, एक में समस्या थी उसको हमने ठीक करा दिया।
नहीं Slab नहीं है यार, क्रशबेरी की गल करो, क्रशबेरी।
हाँ, सारी ठीक है, बाकी ठीक है,
अच्छा, एक जो पहले गिरी थी वो क्यों गिरी थी वो?
बिल्कुल नहीं आएगी, बिल्कुल। देखिए, अभी हम ना पूरा पूरा जो क्रैश बैरियर वाला इश्यू है सारा चेक करवाएंगे, जहाँ पे भी समस्या हुई हम लोग कार्रवाई करेंगे, सबको दोबारा से ठीक करेंगे यदि कहीं पे भी इश्यू पाया गया।
और हम अश्योर करते हैं कि आगे से ऐसी समस्या नहीं आएगी।
सर, अभी जो हवाएं चल रही हैं तो आप वो पोल देख रहे हैं, अगर थोड़ी सी तेज हवा है तो पोल तो गिर ही जाएगा। पोल देखिए आप सामने, अभी हम बात करें तो पोल देखिए आपको कैसे हिल रहा है। थोड़ी हवा अभी अगर तेज अंधेरी आती है तो पोल तो आपके गिर ही जाएंगे तब।
इसको दोबारा चेक करा लेते हैं, इसमें यदि कोई कंक्रीट और करने की जरूरत होगी तो करवा देंगे।
ਭਾਈ ਜੀ, ਹਰ ਚੀਜ਼ ਦੀ ਦੁਬਾਰਾ ਦੁਬਾਰਾ ਗੱਲ ਹੁੰਦੀ ਪਈ ਹੈ। ਤੁਸੀਂ ਪੇਮੈਂਟ ਵੀ ਦੁਬਾਰਾ ਦੁਬਾਰਾ ਲੈਂਦੇ ਹੋ ਕਿ ਇੱਕ ਵਾਰ ਤੇ ਲੈ ਲੈਂਦੇ ਸਰਕਾਰ ਕੋਲੋਂ?
नहीं, पेमेंट एक ही बार दी जाएगी कॉन्ट्रैक्टर को।
ਤਾਂ ਫਿਰ ਗੱਲ ਫਿਰ ਉਹੀ ਹੈ ਨਾ ਜੀ, ਬਾਅਦ 'ਚ ਤੁਸੀਂ ਗੱਲਾਂ ਕਰਦੇ ਪਏ ਹੋ।
देखिए
ਜੇ ਕਿਤੇ ਜਾਨ ਨਹੀਂ ਗਈ ਹੈ ਤੇ 50 50 100 100 ਸਾਲ ਵਾਸਤੇ ਪੁਲਾਂ ਦੀ ਮਿਆਦ ਹੁੰਦੀ ਹੈ, ਇੱਥੇ 100 ਦਿਨ ਨਹੀਂ ਨਿਕਲਦੇ ਪਏ, ਕਿਉਂ, ਕੀ ਗੱਲ ਜੀ?
देखिए अभी अब जिस कॉन्ट्रैक्टर ने काम किया 4 साल तक वो इसकी मेंटेनेंस करेगा, 1 रुपया भी नहीं देंगे उसका। तो 4 साल तक जो भी समस्या आएगी, ठीक अच्छी आपने अच्छी बात कही कि जब इस वाले केस में किसी की हानि नहीं हुई, बड़ी अच्छी बात है, भगवान का शुक्र है कि किसी की हानि नहीं हुई, ऐसा होना नहीं चाहिए था, लेकिन हुआ है तो जिनकी वजह से हुआ है उनके खिलाफ कार्रवाई होगी।
सर, मेंटेनेंस तो अलग बात है, मेंटेनेंस तो अलग बात है, ये तो गिरने लग गया ना, मेंटेनेंस तो अलग बात हो जाती है।
देखिए एक पर्टिकुलर लोकेशन पे दिक्कत आई है, हम बाकी सारा भी चेक करा लेते हैं।
नहीं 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 नहीं, एक मिनट, एक पर्टिकुलर यहाँ पे नहीं, पहले वो एक नंबर गेट के पास भी एक स्लैब गिरी है, आपने वो देखी है शायद। एक नंबर गेट के पास भी एक स्लैब गिरी है, ऐसे वो क्रशबेरी गिरी है, वो भी नहीं, क्रशबेरी गिरी है वहाँ पे भी, वो भी आपको दिखा देते हैं, कोई बात नहीं।
नहीं सर, मेरे नॉलेज में चलो देख लेते हैं सर, वो भी देख।
हाँ, एक बार मेरे साथ पुल पे ऊपर चढ़ के हम सर्वे करते हैं, ठीक है? Thank you, thank you. हाँ जी, हाँ जी, हाँ जी।
ਸਨੀ, ਸਨੀ, ਹੱਥ ਪਾ ਮੇਰੇ ਹੱਥ ਨੂੰ। ਸਨੀ ਨਾ ਪਵਾ ਹੱਥ।
ਕੀ ਕੀ
ਇੱਕ ਇੱਕ ਕਰਕੇ ਪੁੱਛ ਲਓਗੇ ਤਾਂ ਮੈਨੂੰ ਜਵਾਬ ਦੇਣਾ ਸੌਖਾ ਰਹੂਗਾ।
ਕੀ ਕਹੋਗੇ? ਐਮਐਲਏ ਸਾਹਿਬ ਪਹੁੰਚੇ ਇੱਥੇ, ਐਨਆਈਏ ਦੇ ਅਧਿਕਾਰੀ ਵੀ ਪਹੁੰਚੇ ਨੇ।
ਆਹ ਦੇਖੋ, NHAI ਦੇ ਪੁਲ ਦੇ ਵਿੱਚ ਸਵੇਰੇ ਮੇਰੀ ਜਦੋਂ ਮੈਂ ਅਖਬਾਰ ਪੜ੍ਹਿਆ, ਮੈਂ ਦੇਖਿਆ ਤੇ ਮੈਂ ਇਮੀਡੀਏਟ ਅਸ਼ੋਕ ਜੀ ਨੂੰ ਫੋਨ ਕੀਤਾ 9 ਵਜੇ ਦੇ ਕਰੀਬ। ਇਹਨਾਂ ਨੂੰ ਕਿਹਾ, ਇਹਨਾਂ ਨੂੰ ਕਿ 11:30 ਆ ਜਾਓ, ਇਹ ਆ ਗਏ। ਤੇ DC madam ਨੂੰ ਫੋਨ ਕੀਤਾ, ਉਹਨਾਂ ਦੇ SDM ਸਾਹਿਬ ਨੇ ਆਉਣਾ ਸੀ, ਹੋ ਸਕਦਾ ਕਿਸੇ ਰੁਝੇਵੇਂ ਕਰਕੇ ਨਹੀਂ ਆ ਸਕੇ, ਆ ਜਾਣਗੇ। ਤੇ ਹੁਣ ਅਸੀਂ ਪੁਲ ਦੇ ਉੱਤੇ ਚੜ੍ਹ ਕੇ ਸਾਰਾ ਅਸੀਂ ਇੰਸਪੈਕਸ਼ਨ ਕਰਦੇ ਹਾਂ। ਉੱਥੋਂ ਇੱਕ ਪਾਸੇ ਸ਼ੁਰੂ ਕਰਦੇ, ਇੱਥੋਂ ਪੁਲ ਚੱਲਦਾ, ਉੱਥੋਂ ਲੈ ਕੇ ਐਂਡ ਤੱਕ ਦੋਨੋਂ ਪਾਸੇ ਕ੍ਰਸ਼ਬੇਰੀ ਚੈੱਕ ਕਰਾਂਗੇ, ਸਲੈਬ ਚੈੱਕ ਕਰਾਂਗੇ, ਆਪਣੇ ਜਿਹੜੇ ਪੋਲ ਨੇ ਉਹ ਚੈੱਕ ਕਰਾਂਗੇ, ਜਿਹੜੇ ਇਹਨਾਂ ਨੇ ਸਿਗਨਲ ਲਗਾਏ ਨੇ, ਹਰ ਚੀਜ਼ ਦਾ ਅੱਜ ਮੁਆਇਨਾ ਕੀਤਾ ਜਾਊਗਾ ਤੁਹਾਡੀ ਪ੍ਰੈਜ਼ੈਂਸ ਦੇ ਨਾਲ। ਮੇਰੀ ਤੁਹਾਨੂੰ ਬੇਨਤੀ ਹੈ, ਕਿਰਪਾ ਕਰਕੇ ਮੀਡੀਆ ਇੱਕ ਐਸੀ ਚੀਜ਼ ਆ ਜਿਹੜੀ ਆਪਾਂ ਜਨਤਾ ਦੇ ਵਿੱਚ ਹਰ ਚੀਜ਼ ਪਹੁੰਚਾ ਸਕਦੇ ਹਾਂ।
ਕੀ ਲੱਗਦਾ ਕਿ ਕਾਹਲੀ ਕੀਤੀ ਗਈ ਹੈ ਸ਼ੁਰੂ ਕਰਨ ਦੇ ਵਿੱਚ ਤਾਂ ਅਜਿਹੀਆਂ ਚੀਜ਼ਾਂ ਵਾਪਰ?
ਹਾਂ, ਕੁਛ ਹੈ ਗੜਬੜ ਦੇਖਣ ਦੇ ਵੀ ਕਿਹੜੇ ਪੋਲੀਟੀਕਲ ਪ੍ਰੈਸ਼ਰ ਸੀ ਜਿਹੜਾ ਇਮੀਡੀਏਟ ਇਹਨਾਂ ਨੂੰ ਬਿਨਾਂ ਮਤਲਬ ਟੈਸਟਿੰਗ ਕੀਤੇ ਇਹਨਾਂ ਨੇ ਇਹ ਕੰਮ ਸ਼ੁਰੂ ਕੀਤੇ ਆ। ਮੈਂ ਤਾਂ ਪ੍ਰੋਜੈਕਟਰ ਸਾਹਿਬ ਨੂੰ ਇਹ ਵੀ ਪੁੱਛ ਰਿਹਾ ਸੀਗਾ ਵੀ ਜਿਹੜਾ ਲੋਡ ਫੰਕਸ਼ਨਿੰਗ ਟੈਸਟ ਆ, ਕੀ ਉਹ ਹੋ ਚੁੱਕਿਆ, ਲੈਫਟੀ ਹੋ ਚੁੱਕਿਆ, ਪਲੱਸ ਜਿਹੜਾ ਰੋਡ ਸੇਫਟੀ ਦਾ ਇਹਨਾਂ ਨੇ ਉੱਤੋਂ ਸਰਟੀਫਿਕੇਟ ਵਗੈਰਾ ਆਉਣਾ ਸੀਗਾ ਸਰਕਾਰ ਵੱਲੋਂ, ਉਹ ਇਹਨਾਂ ਨੂੰ ਪ੍ਰਾਪਤ ਹੋ ਚੁੱਕਿਆ ਕਿ ਉਸ ਤੋਂ ਬਾਅਦ ਇਹਨਾਂ ਨੇ ਖੋਲ੍ਹਿਆ ਜਾਂ ਵਿਦਆਊਟ ਪਰਮਿਸ਼ਨ ਹੀ ਖੋਲ੍ਹਤਾ? ਜੇ ਵਿਦਆਊਟ ਪਰਮਿਸ਼ਨ ਖੋਲ੍ਹਿਆ, ਕਿਹਦੇ ਕਹੇ ਤੇ ਖੋਲ੍ਹਿਆ, ਕਿਉਂ ਖੋਲ੍ਹਿਆ? ਇਹ ਚੀਜ਼ ਦੇ ਆਪਾਂ ਐਂਡ ਤੱਕ ਜਾਵਾਂਗੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਵੀ ਇਹ ਕਿਹਦੇ ਪ੍ਰੈਸ਼ਰ 'ਚ ਕਿ ਇਲੈਕਸ਼ਨਾਂ ਆ ਰਹੀਆਂ, ਉਸ ਤੇਜ਼ੀ ਦੇ ਵਿੱਚ ਇਹ ਕੀਤਾ ਗਿਆ ਕਿ ਕਿਵੇਂ ਕੀਤਾ ਗਿਆ, ਕਿਉਂ ਕੁਛ ਨਾ ਕੁਛ ਮੈਨੂੰ ਇਹਦੇ ਪਿੱਛੇ
ਸਰ, ਸਰਕਾਰ ਤਾਂ ਤੁਹਾਡੀ ਹੈ, ਕਿੱਦਾਂ ਪੋਸੀਬਲ ਹੋ ਗਿਆ ਤੁਹਾਡੇ ਬਿਨਾਂ?
ਯਾਰ ਇਹ ਸੈਂਟਰ ਦਾ ਪ੍ਰੋਗਰਾਮ ਹੈ, NHAI ਦਾ ਹੁੰਦਾ। ਸਰਕਾਰ ਆ ਬੈਠੇ, ਕਾਰਪੋਰੇਸ਼ਨ ਸਾਡੇ ਕੋਲ, ਇੰਪਰੂਵਮੈਂਟ ਟਰਸਟ ਸਾਡੇ ਕੋਲ ਆ, ਗਲਾਡਾ ਗਮਾਡਾ ਸਾਡੇ ਕੋਲ ਆ, ਪੁੱਡਾ ਸਾਡੇ ਕੋਲ ਆ। NHAI centre government ਦਾ ਹੁੰਦਾ ਪ੍ਰੋਜੈਕਟ ਤੇ ਇਹਨੂੰ ਡਾਇਰੈਕਟ ਸੈਂਟਰ ਗਵਰਨਮੈਂਟ ਹੀ ਪ੍ਰੋਜੈਕਟ ਡਾਇਰੈਕਟਰ ਤੇ ਬਿਲਕੁਲ ਬਿਲਕੁਲ ਕਰਾਂਗੇ, ਠੋਕ ਕੇ ਕਰਾਂਗੇ, ਉਹ 'ਚ ਕੋਈ ਲਿਹਾਜ਼ ਨਹੀਂ ਹੈਗੀ।
ਤੁਹਾਡੀ।
ਕਾਨੂੰਨ ਜੇ ਕੋਈ ਮੰਨ ਲਓ ਥੱਲੇ ਆ ਕੇ ਮਰ ਜਾਂਦਾ, ਸੱਟ ਫੇਟ ਲੱਗ ਜਾਂਦੀ, ਫਿਰ NHAI, ਸਰਕਾਰਾਂ ਜਾਂ ਠੇਕੇਦਾਰ ਜਾਂ ਜਿਹੜੇ ਗਣੇਸ਼ ਕਾਰਤਿਕ ਕੰਸਟਰਕਸ਼ਨ ਕੰਪਨੀਆਂ ਨੇ ਕਸੂਰ ਕਿਹਦਾ ਕਿਹਦਾ ਕੱਢਦੇ, ਇਨਸਾਫ ਕਿੱਥੋਂ ਮੰਗਦੇ?
ਗੱਲ ਇਹ ਆ, ਪਰਮਾਤਮਾ ਦਾ ਪਹਿਲਾਂ ਸ਼ੁਕਰ ਕਰੀਏ, ਐਸੇ ਲਫ਼ਜ਼ ਨਾ ਬੋਲੀਏ ਜਿਹਦੇ ਨਾਲ ਕੋਈ ਮਰ ਜਾਵੇ ਜਾਂ ਗਲ ਜਾਵੇ। ਨਹੀਂ, ਸਾਰਾ ਸਾਡਾ ਪਰਿਵਾਰ, ਸਾਡਾ ਸੰਸਾਰ ਸੁਖੀ ਰਹਿਣਾ ਚਾਹੀਦਾ।
ਠੀਕ ਹੈ,
ਹਰ ਜੀ ਹਰ ਘਰ 'ਚ ਖੁਸ਼ੀਆਂ ਖੁਸ਼ੀਆਂ ਹੋਣੀਆਂ ਚਾਹੀਦੀਆਂ।
ਬਿਲਕੁਲ ਠੀਕ ਹੈ।
ਠੀਕ ਹੈ, ਨੈਗਲੀਜੈਂਸੀ ਹੋਈ ਆ, ਉਹਦਾ ਅਸੀਂ ਪਹਿਰਾ ਦੇ ਰਹੇ ਹਾਂ। ਅਲਾਰਮਿੰਗ ਹੋਈ ਆ, ਅਲਾਰਮਿੰਗ ਦੇ ਉੱਤੇ ਅਸੀਂ ਨਾਲ ਹੀ ਅਲਰਟ ਹੋ ਕੇ ਅਸੀਂ ਐਕਸ਼ਨ ਤੇ ਮੋਡ 'ਚ ਆ ਚੁੱਕੇ ਹਾਂ ਔਰ ਕੰਮ ਸ਼ੁਰੂ ਕਰਤਾ ਕਰਨਾ। ਸਾਰੇ ਅਫਸਰ ਬੁਲਾ ਲਏ ਨੇ, ਸੜਕ ਦੇ ਉੱਤੇ ਖੜ੍ਹੇ ਆ ਔਰ ਇਹ ਨਾਲ ਅਸੀਂ ਪੁਲ ਦੇ ਉੱਤੇ ਜਾ ਰਹੇ ਹਾਂ। ਜਿੱਥੇ ਜਿੱਥੇ ਨੈਗਲੀਜੈਂਸੀ ਹੋਏਗੀ, ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਹੋਏਗੀ, ਠੇਕੇਦਾਰ ਦੀ ਹੋਏਗੀ, ਅਫਸਰਾਂ ਦੀ ਹੋਏਗੀ ਜਾਂ ਕਿਸੇ ਦੀ ਵੀ ਹੋਏਗੀ, ਪੋਲੀਟੀਕਲ ਲੈਵਲ ਤੇ ਹੋਏਗੀ, ਉਹਦੇ ਖਿਲਾਫ ਜੋ ਵੀ ਬਣਦੇ।
ਗੋਗੀ ਸਾਹਿਬ, ਸਵਾਲ ਇੱਕ ਛੋਟਾ ਜਿਹਾ, ਕਿਉਂ ਕਹਿਣ ਨੂੰ ਤਾਂ ਕਹਿੰਦੇ 50-50 ਸਾਲ ਪੁੱਲ ਨਹੀਂ ਹਿੱਲਣੇ, 80 ਸਾਲ ਪੁੱਲ ਨਹੀਂ ਹਿੱਲਣੇ, ਇਹ ਤਾਂ 100 ਦਿਨ ਨਹੀਂ ਹਿੱਲਦੇ, 100 ਦਿਨ ਨਹੀਂ ਕੱਢਦੇ ਫੇਰ ਤਾਂ
ਕੋਈ ਨਹੀਂ, ਫਿਰ ਹੁਣ ਤੁਸੀਂ ਲੋਕ ਹੈਗੇ ਹੋ ਨਾ ਸਾਡੇ ਨਾਲ ਜੇ
ਨਹੀਂ। ਜੇ ਲੋਕਾਂ ਦੇ ਟੈਕਸ ਪੇਅਰ ਦੇ ਪੈਸੇ ਆ, ਇਹ ਵਿਅਰਥ ਕਿਉਂ ਹੁੰਦੇ ਨੇ? ਇਹਦਾ ਵਰਥ ਕਿਉਂ ਨਹੀਂ ਹੁੰਦੇ?
ਬਿਲਕੁਲ ਹੁਣ ਜਿਹੜੇ ਹੋ ਚੁੱਕੇ ਸੀ ਹੋ ਚੁੱਕੇ ਸੀ, ਹੁਣ ਅਰਥ ਵਿੱਚ ਹੀ ਲੈ ਕੇ ਆਵਾਂਗੇ, ਚਿੰਤਾ ਨਾ ਕਰੋ, ਕਿਤੇ ਵੀ ਕਮੀ ਨਹੀਂ ਰਹਿਣ ਦੇਣੀ। ਅਸੀਂ ਨਾ ਸੌਣਾ, ਨਾ ਇਹਨਾਂ ਨੂੰ ਅਫਸਰਾਂ ਨੂੰ ਸੌਣ ਦੇਣਾ ਹੈਗਾ।
ਇਹਨਾਂ ਤੇ ਸਖਤ, ਜਿਹਨਾਂ ਦੀ ਲਾਪਰਵਾਹੀਆਂ ਨੇ, ਇਹਨਾਂ ਸਖਤ ਐਕਸ਼ਨ ਨਹੀਂ ਹੋਣੇ ਚਾਹੀਦੇ, ਜੁਰਮਾਨੇ ਨਹੀਂ ਲੱਗਣੇ ਚਾਹੀਦੇ?
ਬਿਲਕੁਲ ਬਿਲਕੁਲ ਹੋਣਗੇ। ਮੰਜਾ ਡਾਹ ਕੇ ਕੋਠੇ ਛੱਤ ਤੇ ਬੈਠਾਂਗੇ ਇਹਨਾਂ ਦੇ ਔਰ ਇੱਕ ਇੱਕ ਨੂੰ ਨੰਗਿਆਂ ਕਰਾਂਗੇ ਜਿਹੜਾ ਇਹਦੇ ਵਿੱਚ ਵੀ ਨੈਗਲੀਜੈਂਸੀ ਜਾਂ ਜਿਹਦੀ ਮਿਲੀ ਭਗਤ ਪਾਈ ਗਈ।
ਠੀਕ ਹੈ, ਧੰਨਵਾਦ ਜੀ। ਸੋ ਗੁਰਪ੍ਰੀਤ ਸਿੰਘ ਗੋਗੀ ਬਾਸੀ ਨੇ ਸਾਫ਼ ਕਹਿ ਦਿੱਤਾ ਹੈ ਕਿ ਜਿਹੜਾ ਕਰਕੇ ਵੀ ਇਹ ਨੈਗਲੀਜੈਂਸ ਹੋਈ ਹੈ, ਕਹਿੰਦੇ ਗੱਲ ਫਿਰ ਉਹੀ ਹੈ, ਬਚਾਅ ਹੋਇਆ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕੀ ਜੇਕਰ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ। ਹੁਣ ਕਹਿ ਰਹੇ ਆ ਵੀ ਅਸੀਂ ਮੰਜਾ ਡਾਹ ਕੇ ਬੈਠਾਂਗੇ ਜਦ ਤੱਕ ਇਹ ਕਲੈਰੀਫਾਈ ਨਹੀਂ ਹੁੰਦਾ ਵੀ ਗਲਤੀ ਕਿਸ ਦੀ ਹੈ, ਠੇਕੇਦਾਰ ਦੀ ਜਾਂ ਕਿਸੇ ਇੰਡੀਵਿਜੂਅਲ ਦੀ ਜਾਂ ਲੇਬਰ ਵਿੱਚ ਕਿਹਦੀ ਗਲਤੀ ਹੈ ਜਾਂ ਸੁਪਰਡੈਂਟ ਦੀ ਗਲਤੀ ਹੈ, ਸੁਪਰਵਾਈਜ਼ਰ ਦੀ ਗਲਤੀ ਹੈ। ਪਰ ਗੱਲ ਫਿਰ ਉਹੀ ਹੈ ਕਿ ਕਈ ਕਈ ਸਾਲਾਂ ਦੇ ਦਾਅਵੇ ਵਾਅਦੇ ਕਰਨ ਵਾਲੀਆਂ ਜਿਹੜੀਆਂ ਕੰਪਨੀਆਂ ਨੇ, ਇਹਨਾਂ ਦੇ ਕੁਝ ਮਹੀਨਿਆਂ 'ਚ ਹੀ ਐਦਾਂ ਪੋਲਾਂ ਖੁੱਲ੍ਹ ਰਹੀਆਂ ਨੇ। ਤੁਸੀਂ ਆਪ ਸਮਝੋ ਕਿ ਇਹਦੇ ਵਿੱਚ ਕੋਈ ਭ੍ਰਿਸ਼ਟਾਚਾਰ ਜਾਂ ਕਰਪਸ਼ਨ ਜਾਂ ਹੋਰ ਵੀ ਕਈ ਤਰ੍ਹਾਂ ਦੇ ਐਂਗਲ ਸਾਹਮਣੇ ਆਉਂਦੇ ਆ ਜਾਂ ਨਹੀਂ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.